ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਬੂਰੀ ਝੋਟੀ ਦਿਖਾਉਣੀ ਆ, ਆਸਤਰ ਦਾ ਬੱਚਾ ਹੀ ਜਮਾ। ਥਣ ਦੇਖੋ, ਗੁੱਲੇ ਵਾਲਾ ਥਣ ਆ, ਧਾਰਾ ਮਾਰ ਕੇ ਦਿਖਾਵਾਂਗੇ, ਡਿਟੇਲ ਵੀਰ ਤੋਂ ਪੁੱਛਦੇ ਆ। ਤੇ ਸਿੰਗ ਸਾਈਜ਼ ਦੀ ਕੁੰਡੀ ਆ ਜਮਾ, ਜਿੰਨੀਆਂ ਗੱਲਾਂ ਕਰ ਲਈ ਉਨੀਆਂ ਥੋੜੀਆਂ। ਬਾਕੀ ਬਾਇਓਡਾਟਾ ਆਪਾਂ ਵੀਰ ਦੇ ਮੂੰਹੋਂ ਪੁੱਛਦੇ ਆ ਵੀ ਕਿੱਥੋਂ ਆਈ ਹੈ ਤੇ ਕੀ ਇਹਦੀ ਗੱਲ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ੍ਰੀ ਅਕਾਲ। ਨਾਮ ਵੀਰੇ ਗੁਰਪ੍ਰੀਤ ਸਿੰਘ, ਪਿੰਡ ਠੀਕਰੀਵਾਲਾ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ, ਜ਼ਿਲ੍ਹਾ ਬਰਨਾਲਾ, ਸ਼ਹਿਰ ਤੋਂ 4 ਕਿਲੋਮੀਟਰ ਦੂਰ ਪਿੰਡ ਆ ਗਿਆ ਠੀਕਰੀਵਾਲ।
ਹਾਂ, 4 ਕਿਲੋ ਬਰਨਾਲੇ ਨੂੰ ਜਿਹੜੀ ਠੀਕਰੀਵਾਲ ਸੜਕ ਆਉਂਦੀ ਆਪਣਾ ਮੇਨ ਸੜਕ ਦੀ।
ਮੋਬਾਈਲ ਨੰਬਰ ਆਪਣਾ ਜੀ?
78891 82184, 73474 8249।
3-4 ਦਿਨ ਪਹਿਲਾਂ ਆਪਾਂ ਬੂਰੀ ਕੱਟੀ ਪਈ ਸੀ ਇਸੇ ਕਿਲੋ ਤੋਂ, ਵਿਕ ਗਈ ਸੀ ਵਧੀਆ?
ਬੇਗੀ ਬੇਗੀ ਵੀਰੇ, ਪਹਿਲੇ ਫੋਨ ਤੇ ਬੇਗੀ।
ਕਿੰਨੇ ਕੁ ਫੋਨ ਆਏ?
ਹੁਣ ਹਲੇ ਤੱਕ ਆਉਂਦੇ ਤਾਂ ਨਹੀਂ ਲੈ ਕੇ ਆਂਦੀ ਆ ਬਾਈ ਯਾਰ।
ਠੀਕ ਹੈ, ਇਹ ਫਿਰ ਕਿੱਥੋਂ ਆਈ ਆਪਣੇ ਕੋਲ?
ਉਹੀ ਬੰਦੇ ਤੋਂ ਲਈ ਆ ਜਿਨ੍ਹਾਂ ਤੋਂ ਪਹਿਲਾਂ।
ਉਸੇ ਘਰੋਂ ਹੀ ਆਏ?
ਉਸੇ ਘਰ ਬੂਰੀਆਂ ਹੀ ਨੇ, ਤੈਨੂੰ ਦੱਸਿਆ ਹੀ ਉਹਦੇ ਬੂਰੀਆਂ ਹੀ ਨੇ ਸਾਰੀਆਂ ਹੀ।
ਠੀਕ ਹੈ, ਸਾਰੀਆਂ ਬੂਰੀਆਂ ਹੀ ਉਹਨਾਂ ਦੇ।
ਸਾਰੀਆਂ ਹੀ ਬੂਰੀਆਂ ਨੇ ਉਹਨਾਂ ਕੋਲੇ।
ਤੇ ਫਿਰ ਦੱਸਿਆ ਨਹੀਂ ਮੈਨੂੰ ਤੂੰ ਕਿੱਥੋਂ ਲੈ ਕੇ ਆਇਆ, ਫਿਰ ਦੱਸਣਾ ਨਹੀਂ ਹੈ।
ਦੱਸਣਾ।
ਤੇ ਮੰਨ ਕੇ ਚੱਲ ਖਾਣ ਹੀ ਆ ਫਿਰ ਬੂਰੀਆਂ ਦੀ, ਹਨਾ?
ਬੂਰੀਆਂ ਦੇ ਪੂਰੇ ਆਪਣੇ ਯਾਰ ਯਾਰ ਮਿੱਤਰ ਨੇ ਜਿਨ੍ਹਾਂ ਤੋਂ ਲਈ ਆ, ਬੂਰੀਆਂ ਹੀ ਨੇ ਸਾਰੀਆਂ ਹੀ ਉਹਨਾਂ।
ਠੀਕ ਹੈ, ਚੱਲ ਆਪਣਾ ਤੇ ਉਹ ਪ੍ਰੇਮ ਸੱਦ ਕੇ ਮੈਂ ਦਿੰਦੇ ਆਪਾਂ ਦੇ।
ਹਾਂ, ਆਪਾਂ ਨੂੰ ਹੀ ਦਿੰਦੇ ਨੇ ਯਾਰ ਉਹ।
ਠੀਕ ਹੈ, ਤੇ ਬੂਰੀ ਝੋਟੀ ਇਹ ਸੂਈ ਕਦੋਂ ਆਏ?
ਇਹ ਤੜਕੇ ਵੀਰੇ 5 ਵਜੇ ਸੂਈ ਅੱਜ।
ਬੱਚਾ ਦੇਤਾ ਇਹਨੇ ਮੇਲ ਕਾਫ, ਹਨਾ?
ਹਾਂ, ਮੇਲ ਜਮਾ ਨਾੜੂਆ ਕੱਚਾ ਤੇ 5 ਵਜੇ ਸੂਈ ਆ ਇਹ ਤੜਕੇ।
ਠੀਕ ਹੈ, ਸੋ ਆ ਦੇਖੋ ਬੱਚਾ ਵਾਲੇ ਪੈਰ 'ਚ ਰੱਸਾ ਹੀ ਆ।
ਜੇਰ ਜੂਰ ਪੂਰੀ ਓਕੇ ਆ,
ਤੇ ਜੇਰ ਜੂਰ ਫਿਰ ਜਮਾ ਡਨ?
ਪੂਰੀ ਓਕੇ ਆ ਵੀਰੇ।
ਸੂਆ ਕਿਹੜਾ ਸੂਈ ਆ ਹੁਣ?
ਦੂਜਾ ਸੂਈ ਆ, ਖੀਰੀ ਮੂੰਹੋਂ ਸੂਈ ਵੀ ਆ, ਹੁਣ ਚੌਗੀ ਆ,
ਹੁਣ ਮੂੰਹੋਂ ਚਾਰ ਦੰਦ ਆ, ਪਹਿਲੇ ਸੂਏ ਖੀਰੀ ਸੂਈ ਸੀ ਜਮਾ।
ਖੀਰੀ ਸੂਈ ਆ
ਤੇ ਫਿਰ ਸਾਂਭ ਸੰਭਾਲ ਵੀ ਬੰਦੇ ਦੀ ਚੰਗੀ ਹੋਊ, ਹਨਾ?
ਪੂਰੀ ਬਾਈ। ਸੌਂਕੀ ਬੰਦੇ ਨੇ ਯਾਰ, ਟੌਪ ਪੂਰੀਆਂ ਸੌਂਕ ਹੀ ਰੱਖਦੇ ਨੇ ਟੌਪ ਟੌਪ।
ਠੀਕ ਹੈ, ਇਹ ਹੁੰਦੀ ਆ ਬਲੱਡ ਲਾਈਨ ਜਿਹਨੂੰ ਕਹਿੰਦੇ ਰਵਾ, ਹਨਾ?
ਹਾਂ ਵੀਰੇ,
ਤੇ ਪਹਿਲੇ ਸੂਏ ਦੁੱਧ ਕਿੰਨਾ ਦੱਸਿਆ ਆਪਾਂ ਨੂੰ ਹਨਾ?
12 ਕਿਲੋ ਦੁੱਧ ਚੋਇਆ ਉਹਨਾਂ ਨੇ ਬਾਈ ਪਹਿਲੇ ਸੂਏ।
ਪਹਿਲੇ ਸੂਏ। ਤੇ ਬਾਕੀ ਥਣ ਬੜਾ ਸੋਹਣਾ ਮੋਟਾ, ਹਨਾ?
ਪਹਿਲੇ ਥਣ ਬਹੁਤ ਸੋਹਣਾ ਲੱਗਿਆ, ਮੁੱਠੀ ਵਾਲਾ ਨਰਮਾ
ਅੰਦਾਜ਼ਾ ਲਾਈ ਆਪਾਂ ਐਤਕੀ ਦੁੱਧ ਕਿੰਨਾ ਪਾ ਦੂਗੀ ਇਹ?
ਬਾਈ। ਜੇ ਚੰਗੀ ਕੇਅਰ ਕਰੂ ਫਿਰ ਤਾਂ 15 ਵੀ ਦੇ ਦੂ, ਨਹੀਂ 14 13 14 ਕਿਲੋ ਨਾਰਮਲ ਸੇਵਾ ਤੇ ਵੀ ਦੇ ਦੂ।
ਕਹਿਣ ਦਾ ਭਾਵ
ਦੁੱਧ ਵਾਲੀ ਬਲੱਡ ਲਾਈਨ ਚੋਂ ਆ ਬਾਈ ਯਾਰ।
13 ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ, ਪਰ ਜਿਹਦੇ ਘਰੇ ਜਾ ਵੜੀ ਮੰਨ ਲਾ ਬੂਰਾ ਰਵਾ ਤਿਆਰ ਕਰ ਦੂ ਜਮਾ।
ਹਾਂ, ਖੁੱਲਾ ਰਵਾ ਤਿਆਰ ਇਹਦਾ ਸ਼ੌਂਕੀਆ ਤੌਰ ਤੇ ਰੱਖਣ ਵਾਲੀਆਂ ਹੁੰਦੀਆਂ ਨੇ ਬਾਈ ਯਾਰ।
ਠੀਕ ਹੈ, ਸੋ ਦੇਖੋ ਬੱਚਾ ਵਗੈਰਾ ਵਧੀਆ ਚੜ੍ਹਦੇ ਆ, ਆਪਾਂ ਧਾਰਾ ਮਾਰ ਕੇ ਦਿਖਾਵਾਂਗੇ। ਕਈ ਵਾਰ ਸ਼ੌਕੀਨ ਵੀਰ ਦੂਰੋਂ ਕਹਿੰਦੇ ਸਾਡਾ ਤੇਲ ਮੱਚ ਗਿਆ, ਉਹ ਕੰਮ ਆਪਾਂ ਨਹੀਂ ਜਾਣ ਦੇਣਾ। ਤੇਲ 90 ਰੁਪਏ ਲੀਟਰ ਹੋਇਆ ਪਿਆ। ਤੇ ਦੇਖੋ ਬੱਚਾ ਚੜ੍ਹਦੀ ਸਾਰਾ ਐਨ ਪੜਦਾ ਫਾਸ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਾਂਗੇ ਜਮਾ ਆਪਾਂ।
ਬਾਹਲੀ ਕੂਨੀ ਆ
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤ ਆ, ਮੋਟੀਆਂ ਮੋਟੀਆਂ ਧਾਰਾਂ ਆਈਆਂ, ਸਾਫ ਸੁਥਰੀਆਂ ਜਮਾ। ਤੇ ਸਵੇਰੇ ਬਈ ਆਪਾਂ ਕਿਆ 1 ਕਿਲੋ ਬੋਲਾ ਚੋਇਆ ਦਾ?
ਬਾਈ ਯਾਰ, 4 ਕਿਲੋ 3.5 4 ਕਿਲੋ ਬੌਲਾ ਕੱਟੇ ਨੂੰ। ਕੁਛ ਕੱਟਾ ਚੁੰਗ ਗਿਆ ਯਾਰ, ਵੀਡੀਓ ਤੋਂ ਬਣਵਾਉਣ ਦਾ ਇਰਾਦਾ ਨਹੀਂ ਸੀ, ਮੈਂ ਚੱਲ ਵੀਰਾਂ ਦੇ ਫੋਨ ਬਾਹਲੇ ਆਉਂਦੇ ਆ ਤਾਂ ਬਣਵਾਤੀ।
ਠੀਕ ਹੈ,
ਕੱਟਾ ਚੁੰਗ ਗਿਆ ਯਾਰ ਇਹਨੂੰ ਤੜਕੇ ਕੋਈ ਮੈਂ ਚੋਤੀ ਤੇ ਕੋਈ ਕੱਟਾ ਧਾਰਦਾ ਨੇ
ਠੀਕ ਹੈ। ਤੇ ਮਨਾ ਧਾਰਾਂ ਦੀ ਇੱਕ ਨੰਬਰ, ਉਸ ਕੋਲੋਂ ਬੰਦਾ ਬੇਫਿਕਰ ਹੋ ਜੇ, ਹਨਾ?
ਪੂਰਾ। ਮੈਂ ਕਿਹਾ ਯਾਰ ਜਾ ਕੇ ਪਾਸ ਕਰੇ ਆਪਦੀ ਅੱਗਾ ਵਾਲਾ
ਮੂਹਰੇ ਥਣਾ ਜ਼ੋਰ ਮਾਰਦੀ। ਸੋ ਵੀਰੋ ਚਵਾਈ ਦੇਖੋ ਜਮਾ, ਥਣ ਬਹੁਤ ਸੋਹਣਾ, ਕਿਆ ਬਾਤ ਆ, ਹਨਾ ਜਮਾ।
ਹੁੰਦਾ।
ਝੋਣ ਦੇਖੋ ਜਮਾ ਗੋਲ ਧਾਰ ਪੈਂਦੀ ਆ ਜਮਾ ਹਨਾ, ਮਾੜੀ ਜਿਹੀ ਮੰਨ ਕੇ ਚਲੋ ਐ ਚੱਲਦੀ ਆ ਧਾਰ ਇਹਦੀ। ਤੇ ਇਹਦਾ ਫਿਰ ਆਪਾਂ ਭਾਅ ਬਾਜ਼ਾਰ ਦਾ ਕੀ ਰੱਖਣਾ ਇਹਦਾ?
ਫੋਨ ਤੇ ਕਰਾਂਗੇ ਯਾਰ, ਜਾਇਜ਼ ਹੋਊ ਯਾਰ।
ਜਾਇਜ਼ ਹੀ ਹੋਊਗਾ? ਠੀਕ ਆ, ਤੋਰੀਂ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਦੇਖ ਸਕਦੇ ਹੋ, ਫੇਸ ਕੁਆਲਿਟੀ ਥੋੜਾ ਬੱਚੇ ਦਾ ਕਰਦੇ ਆ, ਮੋੜਦਾ ਇੱਧਰ ਨੂੰ, ਤੇ ਪਲੀ ਪੁਲੀ ਬਹੁਤ ਜ਼ਿਆਦੇ ਆ।
ਮੂਹਰੇ
ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਪੂਰੀ ਸੋਹਣੀ, ਇੱਕ ਨੰਬਰ ਜਮਾ। ਸੋ ਵੀਰੋ ਪਿੱਠ ਪੁੱਠ ਦੀ ਬਣਤਰ ਦੇਖ ਸਕਦੇ ਹੋ, ਰਾਜੀ ਸਮੀ ਪਲੀ ਵੀ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਵਾਜਬ ਹੋਊਗਾ। ਤੇ ਬਾਕੀ ਪਸਮਾ ਪਸਮੂ ਇੱਕ ਨੰਬਰ ਆ, ਸੋਹਣਾ ਲੇਵਾ, ਸਾਫ ਸੁਥਰਾ ਤੇ ਥਣ ਗੁੱਲੇ ਵਾਲਾ, ਅਗਾੜੀ ਪਛਾੜੀ ਬਿਲਕੁਲ ਇੱਕੋ ਜਿਹੀ ਸਿੱਟੂ, ਗੁੱਲੇ ਵਾਲਾ ਥਣ ਆ ਪੂਰਾ ਮੁੱਠੀ ਵਾਲਾ, ਹੱਥ ਚਵਾਈ ਵਾਲਾ। ਤੇ ਰਾਜੀ ਪਲੀ ਵੀ ਬਹੁਤ ਜ਼ਿਆਦਾ ਆ, ਦੂਜਾ ਸੂਆ ਸੂਈ ਆ, ਦੰਦੋਂ ਵੀਰ ਦੱਸਦੇ ਆ ਕਿ ਚੌਗੀ ਆ ਹਜੇ। ਸੋ ਲੇਵਾ ਦੇਖੋ ਨੇੜ ਤੋਂ ਜਮਾ ਸੋਹਣਾ ਸਾਫ ਸੁਥਰਾ, ਥਣ ਹਵਾਨੇ ਦੀ ਓਕੇ ਆ। ਪਿੰਡ ਠੀਕਰੀਵਾਲ, ਬੱਚਾ ਪਿੱਛੇ ਮੇਲ ਕਾਫ ਆ ਗਿਆ ਤੇ ਜੇਰ ਵਗੈਰਾ ਜਮਾ ਕੰਮ ਡਨ ਹਨਾ?
ਪੂਰੀ ਓਕੇ ਆ ਵੀਰੇ।
ਸੋ ਵੀਡੀਓ ਦੇਖਣ ਲਈ ਸਭ।